ਕਿਉਂਕਿ ਇਹਦੇ ਨਾਲ ਬਹੁਤ ਗੱਲਾਂ ਜੁੜੀਆਂ ਹੋਈਆਂ ਸਾਡੇ ਪੰਜਾਬ ਦੀਆਂ।
ਪੰਜਾਬ ਦੀਆਂ ਜੁੜੀਆਂ ਹੋਈਆਂ ਨੇ, ਹਨਾ। ਬਾਕੀ ਇਹ ਟਰੈਕਟਰ ਹੀ ਹੈ ਜਿਹਨੇ ਕਿਸਾਨਾਂ ਨੂੰ ਕਿਸੇ ਟਾਈਮ ਆ ਕੇ ਕਾਮਯਾਬ ਕੀਤਾ ਸੀ।
ਕਾਮਯਾਬ ਕੀਤਾ।
ਰੱਜ ਕੇ ਕਿਸਾਨਾਂ ਨੇ ਇਹਦੇ ਨਾਲ ਵਾਹਿਆ ਤੇ ਰੱਜ ਕੇ ਹੀ ਖਾਧਾ ਹੈ, ਹਨਾ।
ਅੱਜ ਵੀ ਕਿਸਾਨ ਇਹਦੀ ਦੁਬਾਰੇ ਡਿਮਾਂਡ ਕਰ ਰਹੇ ਆ ਕਿ ਨਵਾਂ ਕੰਪਨੀ ਕੱਢੇ।
ਨਵਾਂ ਕੰਪਨੀ ਤੇ ਨਵੇਂ ਕੱਢ ਨਹੀਂ ਰਹੀ ਬਈ ਕੰਪਨੀ ਕੀ?
ਇਹ ਹਜੇ ਤੱਕ ਕੋਈ ਸੋਲੂਸ਼ਨ ਨਹੀਂ ਆਇਆ, ਪਰ ਵੈਸੇ ਡਿਮਾਂਡ ਬਹੁਤ ਹੋ ਰਹੀ ਹੈ।
ਅੱਛਾ, ਡਿਮਾਂਡ ਬਹੁਤ। ਲਓ ਵੀ ਬੇਲੀਓ, ਤੁਹਾਨੂੰ ਆਪਾਂ 911 ਦਿਖਾਉਣੇ ਆ, PB03 Bathinda number ਆ ਗਿਆ, ਲੋਕਲ, ਹਨਾ। ਪਹਿਲਾਂ ਤਾਂ ਟਰੈਕਟਰ ਦੇਖ ਲਓ ਝੋਟਾ, ਤੇ ਅੱਜ ਕੱਲ ਕਹਿੰਦੇ ਇਹ ਟ੍ਰੈਂਡਿੰਗ ਚੱਲਦਾ ਹੈ, ਤੇ ਚੱਲਦਾ ਵੀ ਕਦੋਂ ਦਾ ਉਹ ਵੀ ਆਪਾਂ ਨੂੰ ਪਤਾ ਹੈ, ਹਨਾ। ਤੇ ਟਰੈਕਟਰ ਹੈਗਾ ਇੱਧਰ ਆਪਣੇ ਵੱਡੇ ਬਾਈ ਦਾ। ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਤੁਸੀਂ ਠੀਕ ਠਾਕ ਬਾਈ, ਚੜ੍ਹਦੀ ਕਲਾ।
ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ, ਚਲੋ ਚੜ੍ਹਦੀ ਕਲਾ ਵੀ ਜ਼ਰੂਰੀ ਹੈ, ਹਨਾ। ਤੇ ਅੱਜ ਬਾਈ ਕੀ ਗੱਲ ਹੋ ਗਈ ਇੱਕ ਹੀ?
ਅੱਜ ਬਾਈ ਦੋ ਟਰੈਕਟਰ ਤਿਆਰ ਨਹੀਂ ਸੀ, ਉਹ ਘਰੇ ਹੈਗੇ।
ਅੱਛਾ।
ਤੇ ਇਹ ਤਿਆਰ ਸੀਗਾ ਫਿਰ, ਤੇ ਬਾਕੀ ਇਹਦਾ ਜ਼ਮਾਨਾ ਹੈ।
ਹਾਂ, ਇਹਦਾ ਜ਼ਮਾਨਾ ਹੈ, ਹਨਾ।
ਜ਼ਮਾਨੇ ਦੇ ਮੁਤਾਬਕ।
ਜ਼ਮਾਨੇ ਦੇ ਮੁਤਾਬਕ, ਹਨਾ।
ਚੱਲਣਾ ਪੈਂਦਾ।
ਨਿਊ ਜਨਰੇਸ਼ਨ ਹੈ ਜਿਹੜੀ ਨਵੀਂ, ਉਹ ਵੀ ਬਹੁਤ ਪਸੰਦ ਕਰਦੇ ਇਹਨੂੰ, ਹਨਾ।
ਬਹੁਤ ਪਸੰਦ ਕਰ ਰਹੇ ਆ।
ਬਿਲਕੁਲ, ਹਨਾ। ਹੋ ਰਹੀ ਇਹਦੀ ਤੇ ਕੱਢਣਾ ਚਾਹੀਦਾ ਬਾਈ, ਜਦੋਂ ਇੰਨੀ ਡਿਮਾਂਡ ਆ, ਮੈਨੂੰ ਲੱਗਦਾ ਟ੍ਰੈਂਡਿੰਗ 'ਚ ਹੋ ਜਾਣਾ ਇਹਨੇ, ਹਨਾ।
ਟ੍ਰੈਂਡਿੰਗ 'ਚ ਹੋ ਜਾਣਾ।
ਬਿਲਕੁਲ, ਹਨਾ। ਤੇ ਇਹਦੀ ਦੇ ਦਿਓ ਡਿਟੇਲ ਬਾਈ, ਕੀ ਮਾਡਲ ਹੈ ਇਹ?
ਇਹ 97 ਮਾਡਲ ਹੈ ਜੀ, ਸਾਰਾ ਟਰੈਕਟਰ ਓਰੀਜਨਲ ਹੈ, ਸਿਰਫ ਕੱਲੇ ਮਗਰਾੜ ਰੰਗ ਨੇ।
ਅੱਛਾ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ, ਬਿਲਕੁਲ।
ਇੰਜਨ ਗੇਅਰ ਦਾ ਓਕੇ ਹੈ ਬਿਲਕੁਲ।
ਅੱਛਾ, ਕਿਵੇਂ ਮਰਜ਼ੀ ਤਸੱਲੀ ਕਰ ਲੇ ਅਗਲਾ।
ਜਿੰਨੀ ਮਰਜ਼ੀ ਤਸੱਲੀ, ਵਾਹ ਕੇ ਲਿਜਾ ਸਕਦਾ ਜਦੋਂ ਮਰਜ਼ੀ ਜੀ।
ਅੱਛਾ, ਤੇ ਬਾਕੀ ਪੇਂਟ ਕੱਲੇ ਮਗਰਾੜ ਹੋਏ ਆ?
ਕੱਲੇ ਮਗਰਾੜ ਪੇਂਟ ਹੈ, ਬਾਕੀ ਸਾਰਾ ਟਰੈਕਟਰ ਓਰੀਜਨਲ ਹੈ।
ਅੱਛਾ, ਸਾਰਾ ਓਰੀਜਨਲ ਹੈ।
ਸਾਰਾ A ਤੋਂ
ਅੱਛਾ, ਤੇ ਡਿਮਾਂਡ ਇਹਦੀ ਕਿੰਨੀ ਹੈ ਬਾਈ?
ਡਿਮਾਂਡ 2,63,000 ਰੁਪਇਆ ਜੀ।
ਡਿਮਾਂਡ 2,63,000 ਰੁਪਇਆ, ਹਨਾ। ਤੇ ਇਹ ਬਾਈ ਹੁਣ ਮਹਿੰਗੇ ਥੋੜੇ ਜਿਹੇ ਜ਼ਿਆਦਾ ਹੀ ਕੁਛ, ਹੈ ਨਾ?
ਹਾਂ ਵੀਰੇ, ਇਹ ਹੋ ਗਿਆ ਨਾ ਜੀ, ਟ੍ਰੈਂਡ ਬਣ ਗਿਆ ਮਤਲਬ।
ਟ੍ਰੈਂਡ ਬਣ ਗਿਆ 911 ਦਾ ਨਾ।
ਜਨਰੇਸ਼ਨ ਹੈ, ਇਹਨੂੰ ਬਹੁਤ ਚਾਹੁੰਦੀ ਹੈ।
ਬਹੁਤ ਚਾਹੁੰਦੀ ਹੈ, ਹਨਾ।
ਚਾਹੁੰਦੀ ਹੈ, ਇਸ ਕਰਕੇ ਰੇਟ ਵੀ ਤਾਂ ਉੱਚੇ ਹੁੰਦੇ ਹੀ ਹੈ।
ਉੱਚੇ ਹੁੰਦੇ ਹੀ ਹੈ, ਹਨਾ। ਜਿਹੜੀ ਜਦੋਂ ਡਿਮਾਂਡ ਵੱਧ ਗਈ, ਉਦੋਂ ਰੇਟ ਤਾਂ ਉੱਚੇ ਹੋ ਹੀ ਜਾਣੇ ਆ, ਹਨਾ। ਤੇ ਫਿਰ ਬਾਈ ਇਹਦਾ ਨੰਬਰ ਪੰਜਾਬ ਹੈ, ਹਨਾ, ਤੇ ਇਹਦਾ ਕਿੱਥੋਂ ਤੱਕ ਛੱਡ ਦਿਓਗੇ ਤੁਸੀਂ ਇਹ?
ਇਹ ਮੌਕੇ ਤੇ 2.5 ਲੱਖ ਰੁਪਏ ਦਾ ਦੇ ਦਾਂਗੇ ਜੀ।
ਮੌਕੇ ਤੇ 2.5 ਲੱਖ ਰੁਪਏ ਦਾ, ਹਨਾ। ਤੇ ਘਰੇ ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਖੜੇ ਆ ਬਾਈ?
ਘਰੇ ਦੋ DI tractor ਖੜੇ ਆ ਜੀ, ਇੱਕ 99 ਮਾਡਲ ਖੜਾ, ਇੱਕ 97 ਮਾਡਲ ਖੜਾ।
DI 265, 575, 400?
265 ਨੇ ਦੋਵੇਂ।
265 ਨੇ ਦੋਨੇ, ਹਨਾ। ਤੇ ਉਹ ਲਿਆਉਂਗੇ ਅਗਲੇ ਹਫਤੇ?
ਅਗਲੇ ਹਫਤੇ ਲੈ ਕੇ ਆਵਾਂਗੇ ਜੀ।
ਅੱਛਾ, ਅਗਲੇ ਹਫਤੇ ਉਹ ਆਉਣਗੇ, ਹਨਾ। ਤੇ ਬਾਕੀ ਦੋਸਤੋ, ਟਰੈਕਟਰ ਤੁਹਾਨੂੰ ਆਪਾਂ ਚਾਰੇ ਪਾਸੇ ਦਿਖਾ ਦਿੰਦੇ ਹਾਂ। ਪੇਂਟ ਆ ਜਿੰਨਾ ਪਿਆ, ਓਰੀਜਨਲ ਪਿਆ, ਸਾਰਾ ਓਕੇ ਆ ਜਮਾ ਮੇਰੇ ਕੰਨੀ। ਤੇ ਮਗਰਾੜ ਆਪ ਨੂੰ ਭਰਾ ਨੇ ਆਪਣੇ ਨੇ ਦੱਸ ਹੀ ਦਿੱਤੇ ਆ ਵੀ ਜਿਹੜੇ ਮਗਰਾੜ ਆ, ਮੈਂ ਪਹਿਲਾਂ ਦੱਸਤੇ ਆ ਵੀ ਪੇਂਟ ਨੇ ਇਹ, ਹਨਾ। ਬਾਕੀ ਜਿੰਨਾ ਕਿਤੋਂ ਵੀ ਹੋਰ ਪੇਂਟ ਨਹੀਂ ਹੋਇਆ ਹੋਇਆ। ਤੁਹਾਨੂੰ ਚਾਰੇ ਪਾਸੇ ਆਪਾਂ ਇਹਦਾ ਧਿਆਨ ਆ ਜਿਹੜਾ ਟਰੈਕਟਰ ਦਾ, ਚਾਰੇ ਪਾਸੇ ਕੈਮਰਾ ਘੁਮਾ ਕੇ ਮਾਰ ਦਿੰਦੇ ਆ, ਹਨਾ। ਤੇ ਬਾਕੀ ਬਾਈ ਦਾ ਨੰਬਰ ਹੈ ਜਿਹੜਾ ਤੁਹਾਨੂੰ ਵੀਡੀਓ ਤੇ ਆਪਾਂ ਐਂਡ ਤੇ ਛੱਡ ਦਿਆਂਗੇ। ਅਗਲੇ ਹਫਤੇ 265 ਆ ਜਿਹੜੇ DI ਬਾਈ ਹੋਰਾਂ ਨੇ ਵੀ ਉਹ ਵੀ ਲਿਆਉਣੇ ਆ। ਤੇ ਬਾਕੀ ਬਾਈ ਨੰਬਰ ਦੇ ਦਿਓ ਤੁਹਾਡਾ ਤੇ ਐਡਰੈਸ।
94651।
ਹਾਂਜੀ।
22440।
ਹਾਂਜੀ, ਤੇ ਅੱਛਾ।
ਪਿੰਡ ਮੀਆਂ ਜੀ ਮੇਰਾ। ਬਠਿੰਡੇ ਤੋਂ ਬਾਦਰ ਰੋਡ ਤੇ ਜਾਈਏ ਤਾਂ 9 ਕਿਲੋਮੀਟਰ ਤੇ ਹੈ।
ਅੱਛਾ।
ਹਾਂਜੀ।
ਤੇ ਦੋਸਤੋ, ਨੰਬਰ ਤੁਹਾਡੇ ਕੋਲੇ ਆ ਗਿਆ, ਹਨਾ, ਤੇ ਜਿਹਨੂੰ ਵੀ ਟਰੈਕਟਰ ਪਸੰਦ ਹੋਇਆ ਤੇ ਫੋਨ ਮਾਰ ਲਿਓ, ਫੋਨ ਮਾਰ ਕੇ ਟਰੈਕਟਰ ਜਿਹੜਾ ਤੁਸੀਂ ਖਰੀਦ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣਾ ਜਿਹੜਾ ਫੇਸਬੁੱਕ ਪੇਜ ਆ ਉਹਨੂੰ ਫਾਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਈ ਜੀ, ਧੰਨਵਾਦ ਤੁਹਾਡਾ ਬਹੁਤ।
Thank you ਜੀ।
ਤੁਹਾਡਾ ਵੀ ਬਹੁਤ।